ਹਾਂਜੀ ਕਾਸ਼ ਮੇਰੀ ਜ਼ਿੰਦਗੀ ਮੈਂ ਸਰਦ ਦੀ ਕੋਈ ਸ਼ਾਮ ਆਏ ਕਾਸ਼ ਮੇਰੀ ਜ਼ਿੰਦਗੀ ਮੇਰੇ ਵਤਨ ਕੇ ਕਾਮ ਆਏ ਨਾ ਖੋਫ ਹੈ ਮੌਤ ਕਾ ਨਾ ਅਰਜ਼ੂ ਹੈ ਜੰਨਤ ਕੀ ਵਗਰ ਕبھی ਜ਼ਿਕਰ ਹੋ ਸ਼ਹੀਦੋ ਕਾ ਕਾਸ਼ ਮੇਰਾ ਵੀ ਨਾਮ ਆਏ ਕਾਸ਼ ਮੇਰਾ ਵੀ ਨਾਮ ਆਏ ਮੇਰਾ ਨਾਮ 사ਜਨ ਕੁਮਾਰ ਭਾਈ ਅੱਛਾ 사ਜਨ ਉਹ ਲਗਾ ਕਰਦੇ ਕੀ ਕਾਰਨ ਕੀ ਮਛਮਛ ਰੱਖੀ ਹੈ ਸ਼ੌਕ ਹੈ ਕੀ ਕਰਦੇ ਮੈਨੂੰ ਭਾਈ ਬੜਾ ਸ਼ੌਕ ਯਾਰ ਮਿਲ ਜਾਂਦਾ ਭਰਤੀਆਂ ਬੰਦ ਹੋ ਗਈਆਂ ਵਾ ਤੇ ਡੈਡੀ ਛੋਲੇ ਗੁਲਚਾ ਦਾ ਕੰਮ 30 ਸਾਲ ਤੋਂ ਕਰਨ ਡਿਆ ਮੈਂ 5 ਸਾਲ ਤੋਂ ਨਾਲ ਭਰਤੀਆਂ ਵੀ ਵੇਂਦਾ ਸੀ ਤੇ ਨਾਲ ਕੰਮ ਵੀ ਕਰਦਾ ਤੇ ਲੋਕਡਾਊਨ ਤੋਂ ਬਾਅਦ ਫਿਰ ਤੁਹਾਨੂੰ ਪਤਾ ਕਿ ਭਰਤੀਆਂ-ਪੁਰਤੀਆਂ ਬੰਦ ਹੋ ਗਈਆਂ ਜਿਹੜੀ ਅਗਨੀਵੀਰ ਆ ਉਹ 4 ਸਾਲ ਦੀ ਆ ਤੇ ਹੁਣ ਤੁਹਾਨੂੰ ਪਤਾ ਉਹ ਝੋਰੇ ਜੋ ਗਿਆ ਮੈਂ ਬੜੀਆਂ ਭਰਤੀਆਂ ਵੇਖੀਆਂ ਉਹ ਪਰ ਕਿਤੇ ਕਿਤੇ ਗਏ ਭਰਤੀਆਂ ਮੈਂ ਲੁਧਿਆਣਾ ਗਿਆ ਵਾਂ ਚੰਡੀਗੜ੍ਹ ਗਿਆ ਵਾਂ ਦਿੱਲੀ ਗਿਆ ਵਾਂ ਪਾਲਨਪੁਰ ਗਿਆ ਵਾਂ ਹਰ ਜਗ੍ਹਾ ਗਿਆ ਆਪਣਾ ਸਰੀਰ ਵੀ ਫਿਰ ਤੁਹਾਨੂੰ ਸਰੀਰ ਵੀ ਫਿੱਟ ਰੱਖਣਾ ਹੁੰਦਾ ਜੀ ਸਿਰ ਫਿੱਟ ਹੋਊਗਾ ਤੇ ਕੰਮ ਕਰ ਹੋਊਗਾ ਇਹ ਸਰੀਰ ਨਹੀਂ ਫਿੱਟ ਹੋਏਗਾ ਬੰਦੇ ਦਾ ਕੰਮ ਕਰਕੇ ਤੋਣਾ ਮੁਸ਼ਾ ਵਿੱਚ ਸ਼ੌਕ ਭਾਈ ਆਰਮੀ ਦੇ ਜਾਂਦਾ ਤੇ ਮੁਸ਼ਾ ਵੀ ਉੱਦਾ ਫੌਜੀ ਵਰਗੇ ਰੱਖਣੀਆਂ ਮੈਂ ਸੋਚਿਆ ਲਗਾ ਹੀ ਭਰਤੀ ਹੋਉਂਦਾ ਤੇ ਫੇਰ ਹੀ ਮੈਂ ਕੰਮ ਕਰ ਜਾਏ ਮੈਂ ਪਹਿਲਾਂ ਨਹੀਂ ਆਇਆ ਕੋਈ ਬੰਗਾ ਨਾਲ ਨਾਲ ਡੈਡੀ ਦਾ ਕੰਮ ਵੀ ਕਰਾਣਾ ਤੇ ਭਰਤੀ ਵੀ ਹੋਣਾ ਹੁਣ ਕੀ ਰੁਟੀਨ ਕੀ ਰਿਹਾ ਸਵੇਰੇ ਉੱਠ ਕੇ ਪਹਿਲਾਂ ਰਨਿੰਗ ਕਰੀਦੀ ਆ ਡੈਡੀ ਛੋਲੇ ਬਣਾ ਦਿੰਦੇ ਆ ਮੈਂ ਰਨਿੰਗ ਕਰਕੇ ਤੇ ਫੇਰ ਆ ਇਹਨਾਂ ਦੇ ਫਿਰ ਲੈ ਜਾਂਦੇ ਛੋਲੇ ਧਾਰੀ ਵਾਲਾ ਡਾਕਰ ਹਾਂਜੀ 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 ਫੌਜੀ ਕਰਕੇ ਜਾਂਦੇ ਬੜਾ ਪਿਆਰ ਮਿਲਿਆ ਲੋਕਾਂ ਦਾ ਜੀ ਫੌਜੀ ਨਹੀਂ ਬਣ ਪਾਏ ਲੇਕਿਨ ਜਨੂਨ ਅੱਜ ਜਨੂਨ ਅੱਜ ਵੀ ਹਾਂਜੀ ਕਾਸ਼ ਮੇਰੀ ਜ਼ਿੰਦਗੀ ਮੇ ਸਰਤ ਕੀ ਕੋਈ ਸ਼ਾਮ ਆਏ ਕਾਸ਼ ਮੇਰੀ ਜ਼ਿੰਦਗੀ ਮੇਰੇ ਵਤਨ ਕੇ ਕਾਮ ਆਏ ਨਾ ਖੋਫ ਹੈ ਮੌਤ ਕਾ ਨਾ ਅਰਜ਼ੂ ਹੈ ਜੰਨਤ ਕੀ ਮਗਰ ਕਬੀ ਜ਼ਿਕਰ ਹੋ ਸ਼ਹੀਦੋਂ ਕਾ ਕਾਸ਼ ਮੇਰਾ ਵੀ ਨਾਮ ਆਏ ਕਾਸ਼ ਮੇਰਾ ਵੀ ਨਾਮ ਆਏ ਉਹਨੇ ਬੜੀਆਂ ਭਰਤੀਆਂ ਵੇਖੀਆਂ ਉਹਨੂੰ ਵੀ ਨਹੀਂ ਮਿਲੀ ਨੌਕਰੀ ਅੱਛਾ ਜੀ ਉਨੇ ਵੀ ਬੜੀਆਂ ਪਰਦੇ ਦੇਖੇ ਨੇ ਤੇ ਬਹੁਤ ਕੀਤੀ ਇਹਨੇ ਇਹਨੇ ਵੀ ਬਹੁਤ ਬੀਐਸਐਫ ਸੀਆਰਪੀ ਆਰਮੀ ਸਾਰਿਆਂ ਦੇ ਦੁਆ ਮੁੰਡੇ ਮੇਰੇ ਮੁੰਡੇ ਨੇ ਇਹਨੇ ਬਹੁਤ ਟੱਕਰਾਂ ਮਾਰੀਆਂ ਪਰ ਨਹੀਂ ਗੱਲ ਬਣਦੀ